ਸ਼੍ਰੀ ਸ਼ਾਮ ਕੱਲ ਜੋ ਸ਼੍ਰੀ ਸ਼ਾਮ ਪਰਿਵਾਰ ਸੰਘ ਵੱਲੋਂ ਯਾਤਰਾ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਲਈ ਬੱਸ ਰਵਾਨਾ ਕੀਤੀ ਗਈ ਸੀ, ਜੋ ਸ਼੍ਰੀ ਖਾਟੂ ਸ਼ਾਮ ਅਤੇ ਸ਼੍ਰੀ ਬਾਲਾ ਜੀ ਸਾਲਾਸਰ ਵਿਖੇ ਗਈ ਸੀ। ਬਹੁਤ ਹੀ ਵਧੀਆ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ। ਇਹੋ ਜਿਹੇ ਉਪਰਾਲੇ ਇਹ ਹੋਰ ਵੀ ਸ਼ਹਿਰ ਵਾਸੀ ਕਰਦੇ ਰਹਿੰਦੇ ਆ ਤੇ ਅਸੀਂ ਬਹੁਤ ਖੁਸ਼ ਹਾਂ। ਇਹਨਾਂ ਦੇ ਜੋ ਮੈਂਬਰ ਸਾਡੇ ਨਾਲ ਗਏ ਸੀਗੇ, ਬਹੁਤ ਹੀ ਸਾਨੂੰ ਉਹਨਾਂ ਨੇ ਬਹੁਤ ਵਧੀਆ ਵਤੀਰਾ ਸਾਡੇ ਨਾਲ ਕੀਤਾ। ਬਹੁਤ ਅਸੀਂ ਸਾਰੇ ਯਾਤਰੀ ਬਹੁਤ ਇੰਜੋਏ ਕਰਦੇ ਗਏ ਨੇ। ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ, ਬਹੁਤ ਬਹੁਤ thank you. ਚਲੋ ਜੀ, ਜੋ ਯਾਤਰਾ ਕੱਲ ਭੇਜੀ ਗਈ ਸੀ ਸ਼੍ਰੀ ਸ਼ਾਮ ਪਰਿਵਾਰ ਵੱਲੋਂ, ਅੱਜ ਉਹ ਵਾਪਸ ਆਈ ਹੈ, ਕੀ ਕਹਿਣਾ ਚਾਹੁੰਦੇ ਹੋ?
ਸ਼੍ਰੀ ਸ਼ਾਮ ਪਰਿਵਾਰ ਸੰਘ ਵੱਲੋਂ ਕੱਲ ਦੋ ਦਿਨਾਂ ਲਈ ਧਾਰਮਿਕ ਸਥਾਨਾਂ ਦੀ ਯਾਤਰਾ ਭੇਜੀ ਸੀ, ਜਿੱਥੇ ਇਹ ਆਪਣਾ ਖਾਟੂ ਸ਼ਾਮ ਜੀ ਤੇ ਸਾਲਾਸਰ ਧਾਮ ਤੇ ਪਾਤੜਾਂ ਖਾਟੂ ਸ਼ਾਮ ਮੰਦਿਰ ਦੇ ਦਰਸ਼ਨਾਂ ਕਰਕੇ ਅੱਜ ਵਾਪਸ ਆਈ ਹੈ। ਸਾਰੇ ਯਾਤਰੀਆਂ ਵਿੱਚ ਬਹੁਤ ਭਾਰੀ ਜੋਸ਼ ਹੈ ਤੇ ਸਾਰੇ ਯਾਤਰੀ ਬਹੁਤ ਖੁਸ਼ ਨੇ, ਕਿਉਂਕਿ ਇਸ ਦੇ ਵਿੱਚ ਅੱਧੇ ਨਾਲੋਂ ਵੱਧ ਯਾਤਰੀ ਉਰੇ ਫਸਟ ਟਾਈਮ ਗਏ ਸੀ ਖਾਟੂ ਸ਼ਾਮ ਜੀ ਤੇ ਸਾਲਾਸਰ ਦਰਸ਼ਨਾਂ ਲਈ। ਅਸੀਂ ਅੱਗੇ ਨੂੰ ਵੀ ਇਹੀ ਕੋਸ਼ਿਸ਼ ਕਰਾਂਗੇ, ਮਤਲਬ ਸਾਰੇ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਅਸੀਂ ਚਾਰ ਮਿਨੀਮਮ ਚਾਰ ਕੁ ਮਹੀਨੇ ਕੇ ਬਾਅਦ ਅਸੀਂ ਇਹ ਦੁਬਾਰਾ ਬੱਸ ਨੂੰ ਫੇਰ ਭੇਜੀਏ ਜੀ।
ਹਾਂਜੀ, ਦੇਖਦੇ ਹੋ ਹੋਰ ਵੀ ਇਸ ਤਰ੍ਹਾਂ ਦੇ ਉਪਰਾਲੇ ਕੋਈ ਕੀਤੇ ਜਾਣਗੇ ਆਪਣੀ ਸੰਸਥਾ ਵੱਲੋਂ?
ਹਾਂਜੀ, ਅਸੀਂ ਸਾਡੀ ਆਪਣੇ ਨਾਭਾ ਦੇ ਮਾਨਯੋਗ ਆਪਣੇ ਵਿਧਾਇਕ ਦੇ ਮਾਨ ਜੀ ਨਾਲ ਇੱਕ ਪ੍ਰੋਜੈਕਟ ਬਾਰੇ ਗੱਲਬਾਤ ਚੱਲ ਰਹੀ ਹੈ ਤੇ ਉਹ ਉਮੀਦ ਹੈ ਸਾਡੀ ਮਤਲਬ ਜਨਵਰੀ ਮਹੀਨੇ ਤੱਕ ਉਹ ਗੱਲਬਾਤ ਕੰਪਲੀਟ ਹੋ ਜੂਗੀ ਤੇ ਨਾਭਾ ਨਿਵਾਸੀਆਂ ਲਈ ਇੱਕ ਬਹੁਤ ਵਧੀਆ ਨਵੇਂ ਸਾਲ ਦੇ ਵਿੱਚ ਅਸੀਂ ਇੱਕ ਆਪਣਾ ਖੁਸ਼ਖਬਰੀ ਲੈ ਕੇ ਆ ਰਹੇ ਹਾਂ।
ਖੁਸ਼ਖਬਰੀ
ਉਹ ਅਸੀਂ ਜਦ ਓਪਨ ਕਰਾਂਗੇ ਜਦ ਸਾਡੀ ਉਹ ਪਚਾਨਵੇਂ ਪਰਸੈਂਟ ਕੰਪਲੀਟ ਹੋ ਜੂਗੀ ਜੀ।
Thank you. ਕੱਲ ਯਾਤਰਾ ਭੇਜੀ ਗਈ ਸੀਗੀ ਧਾਰਮਿਕ ਸਥਾਨਾਂ ਦੇ, ਕੀ ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਸ਼ਾਮ ਜੀ ਸਾਰਿਆਂ ਨੂੰ। ਬਹੁਤ ਹੀ ਵੱਡਾ ਉਪਰਾਲਾ ਕੀਤਾ ਹੈ ਸ਼ਾਮ ਪਰਿਵਾਰ ਸੰਘ ਨਾਭਾ ਨੇ, ਜੋ ਕਿ ਫ੍ਰੀ ਬੱਸ ਲੈ ਕੇ ਗਏ ਨੇ। ਰਸਤੇ ਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਨੂੰ ਖੂਬ ਸੇਵਾ ਕੀਤੀ ਹੈ, ਜੋ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਮੁਸ਼ਕਿਲ ਨਹੀਂ ਆਉਣ ਦਿੱਤੀ ਗਈ। ਮੈਂ ਆਪਣੇ ਵੱਲੋਂ ਤੇ ਆਪਣੇ ਪੂਰੇ ਯਾਤਰੀਆਂ ਵੱਲੋਂ ਸਾਰਿਆਂ ਦਾ ਇਸ ਸ਼ਾਮ ਪਰਿਵਾਰ ਸੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ਼ਾ ਕਰਦਾ ਕਿ ਐਸੇ ਜਿਹੜੇ ਉਪਰਾਲੇ ਕਰਨਗੇ, ਅਸੀਂ ਵੀ ਇਹਨਾਂ ਦੇ ਨਾਲ ਸਹਿਯੋਗ ਕਰਾਂਗੇ।
ਜੀ ਗਈ ਸੀਗੀ ਇੱਥੋਂ ਸ਼੍ਰੀ ਸ਼ਾਮ ਪਰਿਵਾਰ ਮੰਡਲ ਵੱਲੋਂ, ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਸ਼ਾਮ ਜੀ। ਜੋ ਉਹਨਾਂ ਨੇ ਉਪਰਾਲਾ ਕੀਤਾ ਹੈ, ਇਹ ਬਹੁਤ ਹੀ ਬਹੁਤ ਤੇ ਬਹੁਤ ਹੀ ਮਿਹਨਤ ਲੱਗੀ ਇਹਨਾਂ ਦੀ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਸ਼ਾਮ।